ਸਤ ਗੁਰ ਨਾਨਕ ਤਿਆਕੇ ਕਲੰਗੀ ਤਰਨੂ ਸੀਸ ਨਿਵਾਕੇਂ ਰਜਬਲੀ ਖਾਨੂ ਕਰਾਂ ਸਲਾਮਾਂ ਤਾਂ ਕੁਝ ਕਰਾਂ ਲਿਖਣ ਦਾ ਸਾਮਾਂ ਫੁਰਨੇ ਫੁਰਨ ਦਿਮਾਗ ਵਿਚੋਂ ਹੋਂਗੂੰ ਸੁੰਘਣ ਭਾਂਤ ਭਾਂਤ ਦੀ ਖੁਸ਼ਬੂ ਪਾਰਸਰੋਤੇ ਬਾਗ ਵਿਚੋਂ ਹੋਂਗੂੰ ਝੁਣ ਝੁਣ ਸ਼ਬਦ ਮਨਾਂ ਨੂੰ ਮੋੜੇ ਕਲਮ ਦੀ ਡੋਰ ਚ ਹਾਰ ਪਰੋੜਨੇਂ ਹੋ ਰਹੇ ਕਰਮ ਨਾ ਹੋ ਰਹੀ ਰਕਸ਼ਾ ਬਦਲਿਆ ਇਨ ਕਾਲੀ ਯੁਗ ਦੇ ਮਾਰੇ ਵਦਗੀ ਕਾ ਸ਼ਤਾਨੀ ਦੀਂਗੀ ਲੋਕ ਗਾਇਕ ਬਣੇ ਮੁਸ਼ਟੰਡੇ ਕੱਦੂ ਵਿੱਚ ਫਸਾਏ ਡੰਡੇਂਗੇ ਟੰਗ ਦੀ ਬਾਹ ਤੇ ਬਾਂਹ ਦੀ ਟੰਗ ਹੈ ਸੁਰ ਤੋਂ ਬਾਹਰ ਪਾੜਦੇ ਸੰਗ ਹੈ ਕਹਿਣ ਤ ਗਾਣਾ ਗਾਉਂਦੇ ਆਈਂ ਪਿੰਡੋਂ ਸ਼ਹਿਰੋਂ ਲੱਭ ਕੇ ਨਾਲ ਦੀ ਕੁੜੀ ਲਿਆਉਂਦੇ ਆਈਂ ਜਨਨ ਸੁਰ ਨਾ ਜਨਨ ਤਾਲ ਆਖਣ ਜੋੜੀ ਬੜੀ ਕਮਾਲ ਹੈਂ ਝਾਕਾ ਲਵੇ ਪਨੀਰੀ ਹੁਣ ਦੀ ਏ ਕੋਈ ਗੀਤ ਗੂਤ ਨਹੀਂ ਸੁਣਦੀ ਵੇਖੇ ਚਲਕ ਜਨਾਨੀ ਦੀ ਦਿਨ ਕਾਲ ਯੁਗ ਦੇ ਮਾਰੇ ਵਦਗੀ ਕਾਰ ਸ਼ੈਤਾਨੀ ਦੀ ਆ ਜੋ ਪੜਨ ਕਾਲ ਜੀ ਕੁੜੀਆਂ ਬਹੁਤੀਆਂ ਗਲਤ ਕਮਾਂ ਵਿੱਚ ਰੁੜੀਆਂ ਆਂਗਾ ਸਰੋਤਿਓ ਜਮਾਂ ਪੁਲਾਤੀ ਜਗ ਦੀ ਮੂੰਹੋਂ ਬੋਲਦਿਆਂ ਸੰਗ ਲਗਦੀ ਟਪੀਆਂ ਲਾਲ ਲਕੀਰਾਂ ਨੂੰ ਦਸੀਏ ਬੋਲੇ ਅਸੀਂ ਕੀ ਤੁਹਾਨੂੰ ਸਮਝੋ ਗੁਪਤ ਨਜ਼ੀਰਾਂ ਨੂੰ ਜਿੰਨੇ ਬਿੱਗ ਸਿਟੀ ਵਿੱਚ ਹੋਟਲ ਨੰਗੇ ਨਾਚ ਨਚਾਉਂਦੇ ਟੋਟਲ ਆਂ ਜਿੰਨੇ ਧਨਾੜ ਅਮੀਰ ਵਪਾਰੀ ਸਭ ਦੀ ਮਤ ਕਾਮ ਨੇ ਮਾਈ ਛੱਡ ਕੇ ਗਲੀ ਇਨਸਾਨੀ ਸ਼ੇਕ ਗਿਣੇ ਨਾ ਜਾਂਦੇ ਗੱਭਰੂ ਬੁਟੜੇ ਅਦਖੜ ਖਾਂਦੇਗੇ ਸਿਗਰਟ ਬੀੜੀ ਸਲਫਾ ਗਾਂਜਾ ਕੁਝ ਨਾ ਛੱਡਦੇ ਫੇਰਣ ਮਾਂਜਾ ਮੂੰਹ ਵਿੱਚ ਰੱਖਦੇ ਜਰਦਿਆਂ ਨੂੰ ਗੋਲੀਆਂ ਖਾ ਗਲੀਆਂ ਵਿੱਚ ਡਿੱਗਦੇ ਮਸਾਂ ਬਚਾਉਂਦੇ ਮਰਦੇ ਹਾਂ ਨੂੰ ਕੈਜੀ ਪਾਮ ਗੋਲੀਆਂ ਖਾਂਦੇ ਬਿਲਕੁਲ ਡੈਮ ਕੂਲ ਹੋ ਜਾਂਦੇ ਚਿਰ ਮੋਤੀ ਉਡੀਕेंगे ਜਿਹੜੀ ਨਾੜ ਚ ਲਗੇ ਨਜਖਣ ਹੋਜੇ ਬੰਦੇ ਉਸ ਦਾ ਐਕਸ਼ਨ ਨਾਣਾ ਸੁਕਣ ਸਰੀਰ ਦੀਆਂ ਆਂਗਾ ਮਾਂ ਪਿਓ ਰੋਣ ਜਨਾਨੀ ਪਿੱਟਦੀ ਘੜੀਆਂ ਆਉਣ ਅਖੀਰ ਦੀਆਂ ਆਂਗਾ ਸਾਡੀ ਸੁਣ ਲੋ ਵੀਰ ਭਰਾਵਾ ਕਾਨੀ ਦੀਂ ਦਿਨ ਕਾਲ ਯੁਗ ਦੇ ਮਾੜੇ ਵੱਧ ਕੀ ਕਾਰ ਸ਼ੈਤਾਨੀ ਦੀਂ ਤੇ ਕੁੜੀਆਂ ਕਰਦੇ ਐਸ਼ਨ ਚਲਪੇ ਭਾਂਤ ਭਾਂਤ ਦੇ ਫੈਸ਼ਨ ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ ਝਾਲੇ ਰ ਲਮਕੇ ਮਥਿਆਂ ਤੇ ਅਖੀਂ ਸ਼ਹਿਰ ਵਿੱਚ ਵੇਖੋ ਜੇ ਬਿਸ਼ਵਾਸ਼ ਨਹੀਂ ਇਕੱਠਿਆਂ ਤੇ ਐਸੇ ਸੂਟ ਸੇ ਆਉਂਦੇ ਟੇਲਰ ਲੱਗ ਜੇ ਫਿਲਮ ਦਾ ਦਿਸਨ ਲੇ ਬੁੰਦੇ ਜਿਵੇਂ ਨਚਾਰ ਸੀ ਪਹਿਲਾਂ ਹੁੰਦੇ ਲੱਕੀ ਜੀਨ ਚੜਾ ਲਈਆਂ ਹਾਂ ਹੈ ਲੜਕਾ ਕੇ ਲੜਕੀ ਭੋੜਾ ਸਮਝਣਾ ਆ ਰਹੀਆਂ ਹਾਂ ਹੋੜਾ ਪਰਨਾ ਮੰਨਦੇ ਹਾਂ ਨਹੀਂ ਮਰਦੋਂ ਬੜਨਾ ਚੌਣ ਜਨਾਨੀ ਹੀ ਲੁੱਪੀਂਗੀ ਜੀਤੋਂ ਬਿਨਾਂ ਨਾ ਬਚਦੇ ਬਿੰਦਣ ਚੇਲੇ ਗੁਰੂ ਪੀਰ ਨੂੰ ਨਿੰਦਣ ਮਿੱਤਰ ਦਗਾ ਕਮਾਉਂਦੇ ਆਂਗਾ ਪਿਆਰ ਮਹੱਤਤਾ ਪਾ ਕੇ ਮਕਰੋਂ ਐ ਠੁਕਲਾਉਂਦੇ ਆਂਗਾ ਹੋ ਗਿਆ ਰੱਬ ਵਿੱਚ ਹੋ ਜੀਆਂ ਨਿਜਤਾ ਜਾਂਦਾ ਯਾਰ ਯਾਰ ਤੇ ਤਿਜਤਾ ਆਂਗਾ ਬਣਦੇ ਨਰਕ